ਲੈ ਬਾਈ, ਆਪਣੇ ਵੱਲੋਂ ਸਾਰੇ ਭੈਣ ਭਾਈਆਂ ਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬਾਈ ਜੀ। ਸਾਰੇ ਭਾਈ ਭੈਣ ਭਾਈ ਠੀਕ ਹੋਵੋਗੇ ਬਾਈ। ਸਾਰਿਆਂ ਤੇ ਪਰਮਾਤਮਾ ਚੜ੍ਹਦੀ ਕਲਾ ਰੱਖੇ ਜੀ। ਸਭ ਦੇ ਖੁਸ਼ੀਆਂ ਭਰਿਆ ਦਿਨ ਆਉਣ ਬਾਈ। ਆਪਾਂ ਤਾਂ ਹੱਥੋਂ ਕਾਮਨਾ ਕਰਦੇ ਹਾਂ ਦੋਏ ਜੋੜ ਕੇ ਵੀ ਪ੍ਰਮਾਤਮਾ ਸਾਨੂੰ ਚੜ੍ਹਦੀ ਕਲਾ ਰੱਖੇ ਬਾਈ, ਵੀ ਹਮੇਸ਼ਾ ਹਰੇਕ ਦੇ ਖੁਸ਼ੀਆਂ ਆਉਣ ਬਈ। ਖੁਸ਼ੀਆਂ ਦੇ ਤਿਉਹਾਰ ਆਉਣ ਵਾਲੇ ਨੇ ਬਾਈ ਅੱਗੇ, ਹਰੇਕ ਨੂੰ ਖੁਸ਼ੀ ਹੋਵੇ, ਇਹ ਗੱਲ ਕਹਿੰਦੇ ਆ ਬਾਈ। ਹੁਣ ਫਸਲ ਵੱਢੂਗਾ ਜ਼ਿਮੀਂਦਾਰ, ਦੋ ਰੁਪਏ ਆਉਣਗੇ ਬਾਈ। ਹਰੇਕ ਨੂੰ ਐ ਹੁੰਦਾ ਵੀ ਆਪਾਂ ਆਹ ਕਰਾਂਗੇ, ਐ ਲਿਆਵਾਂਗੇ, ਹਨਾ। ਅਸੀਂ ਕਹਿੰਦੇ ਆ ਵੀ ਪ੍ਰਮਾਤਮਾ ਬਾਈ ਹਰੇਕ ਦੀ ਜ਼ਿੰਦਗੀ 'ਚ ਖੁਸ਼ੀਆਂ ਲਿਆਵੇ ਬਾਈ, ਹਰੇਕ ਨੂੰ ਮਨੋਕਾਮਨਾ ਪੂਰੀ ਹੋਵੇ। ਹਰੇਕ ਭੈਣ ਭਾਈ, ਹਰੇਕ ਬੰਦੇ ਦੀ ਬਾਈ, ਜਿਹੜੇ ਭੈਣ ਭਾਈ ਬਾਹਰ ਰਹਿੰਦੇ ਨੇ ਆਪਣੇ, ਉਹਨਾਂ ਦੀਆਂ ਵੀ ਮਨੋਕਾਮਨਾ ਪੂਰੀਆਂ ਹੋਣ ਬਾਈ। ਬਾਹਰ ਵਾਲੇ ਵੀ ਭਾਈ ਆਪਣੇ ਨੇ, ਜਿਹੜੇ ਭੈਣਾਂ ਨੇ, ਉਹ ਸਾਰੇ ਮਿਹਨਤ ਕਰਦੇ ਨੇ ਬਾਈ, ਉੱਥੇ ਹੱਡ ਵੇਲਦੇ ਨੇ ਆਪਦੇ ਬਾਈ। ਟਾਈਮ ਦਾ ਨਹੀਂ ਪਤਾ, ਕੋਈ ਸੌਣ ਦਾ ਨਹੀਂ ਪਤਾ ਵੀ ਕਦੋਂ ਉੱਠ ਕੇ ਜਾਣਾ, ਕਦੋਂ ਕੀ ਕਰਨਾ, ਹਨਾ। ਇਹ ਕੰਮ ਨੇ ਬਾਈ ਉੱਥੇ ਵੀ। ਆਪਣੇ ਚੱਲ ਉਰੇ ਐ ਹੁੰਦਾ ਵੀ ਕੋਈ ਟੋਕ ਰੋਕ ਨਹੀਂ ਹੈਗੀ, ਉੱਥੇ ਬਾਈ ਹੋ ਜਾਂਦਾ ਹੈ ਆਪਦਾ ਸਮਾਂ, ਜਿੰਨਾ ਸਮਾਂ ਦੇਤਾ ਵੀ ਇੰਨੇ ਸਮੇਂ ਆਣਾ, ਇੰਨੇ ਸਮੇਂ ਛੁੱਟੀ ਹੈ ਤੁਹਾਨੂੰ, ਉਹ ਚੀਜ਼ ਹੋ ਜਾਂਦੀ ਹੈ ਬਾਈ ਉੱਥੇ। ਚਲੋ ਆਪਾਂ ਤਾਂ ਐਂ ਕਹਿੰਦੇ ਵੀ ਪ੍ਰਮਾਤਮਾ ਹਰੇਕ ਨੂੰ ਬਈ ਚੜ੍ਹਦੀ ਕਲਾ 'ਚ ਰੱਖੇ ਪ੍ਰਮਾਤਮਾ, ਹੇ ਸੱਚੇ ਪਾਤਸ਼ਾਹ ਵਾਹਿਗੁਰੂ। ਆਪਾਂ ਤਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਮਾਲਕ ਅੱਗੇ ਵੀ ਸਭ ਨੂੰ ਬਈ ਚੜ੍ਹਦੀ ਕਲਾ 'ਚ ਰੱਖੀ ਮਾਲਕਾ ਸੱਚੇ ਪਾਤਸ਼ਾਹ। ਬਾਕੀ ਬਈ ਅੱਜ ਕਹਿੰਦੇ ਨੇ ਬਾਬਾ ਜੀ ਆਉਣਗੇ, ਬੋਰੀਆਂ ਵੰਡਣ ਲੱਗਣਗੇ। ਅੱਜ ਉਹਨਾਂ ਦੇ ਨਾਲ ਦੇਖਦੇ ਹਾਂ, ਅੱਜ ਜਾਵਾਂਗੇ ਫਿਰ, ਪਹਿਲਾ ਦਿਨ ਹੋਊਗਾ ਬਈ, ਫਿਰ ਦਿਖਾਇਆ ਕਰਾਂਗੇ ਤੁਹਾਨੂੰ। ਬਾਬਾ ਜੀ ਦੇ ਵੀ ਬਲੌਗ ਵਿੱਚ ਆਇਆ ਕਰਨਗੇ। ਬਾਬਾ ਜੀ ਵੀ ਐ ਵੀ ਕਿੱਥੇ ਜਾਂਦੇ ਨੇ, ਕਿੱਥੇ ਆਉਂਦੇ ਨੇ, ਕੀ ਗੱਲਬਾਤ ਸੁਣਾਉਂਦੇ ਨੇ ਬਾਈ, ਤੁਹਾਨੂੰ ਸਾਰੀ ਉਹਨਾਂ ਦੀਆਂ ਗੱਲਾਂ ਬਾਤਾਂ ਸੁਣਾਇਆ ਕਰਾਂਗੇ ਬਾਬਾ ਜੀ ਦੀਆਂ ਵੀ। ਨਾਲੇ ਪਤਾ ਲੱਗ ਜੂ ਬਾਈ ਕਿੰਨੇ ਕੁ ਲੋਕ ਨੇ ਸਾਡੇ ਵੀ, ਕਿੰਨੇ ਕੁ ਉਹ ਕਰਦੇ ਨੇ ਸੇਵਾ। ਸਾਰੇ ਤਨੋਂ ਮਨੋਂ ਬਈ, ਜਿੰਨਾ ਆਪਣਾ ਪਿੰਡ ਲੱਗਿਆ ਹੋਇਆ ਬਾਈ, ਸਾਰੇ ਤਨੋਂ ਮਨੋਂ ਸੇਵਾ 'ਚ ਨੇ। ਅੱਜ ਆਪਣੇ ਬਾਈ ਅਖੰਡ ਪਾਠ ਪ੍ਰਕਾਸ਼ ਹੋਊਗਾ ਪਿੰਡ ਵੀ, ਜਿਹੜਾ ਆਪਣਾ ਘੱਗਰ ਦਰਿਆ ਸੀ ਇਹਦੀ ਉਹਦੇ ਵਿੱਚ ਵੀ ਚਲੋ ਪਰਮਾਤਮਾ ਨੇ ਭਾਈ ਵਧੀਆ ਸੁਣ ਲਈ ਸਭ ਦੀ ਵੀ ਚੱਲ ਫਸਲਾਂ ਬਚ ਗਈਆਂ, ਇਹਦੇ ਉਹਦੇ ਚ ਬਾਈ ਅਖੰਡ ਪਾਠ ਪ੍ਰਕਾਸ਼ ਕਰਾਏ ਜਾਣਗੇ ਸਾਰੇ ਪਿੰਡ ਵੱਲੋਂ। ਲਾ ਲਓ ਵੀ ਸਾਰਾ ਨਗਰ ਗਰੀਬ ਗਰੂਬਾ ਸਭ ਵੱਲੋਂ ਬਾਈ ਇਹਦੇ ਵਿੱਚ ਤਿਲ ਫੁੱਲ ਭੇਟਾ ਕੀਤੀ ਗਈ ਹੈ। ਮਨੋਂ ਆਪਦੇ ਕੁਛ ਮਰਜ਼ੀ ਕਹੋ, ਕੋਈ ਦਸ ਰੁਪਏ ਦਿਓ, ਕੋਈ ਦਸ ਹਜ਼ਾਰ ਦਿਓ, ਕੋਈ ਹਜ਼ਾਰ ਦਿਓ, ਕੋਈ ਪੰਜ ਸੌ ਦਿਓ ਬਈ, ਇਹ ਚੀਜ਼ ਹੈ ਬਈ। ਆਪਾਂ ਨੂੰ ਤਾਂ ਐਂ ਕਹਿੰਦੇ ਵੀ ਸਭ ਦੇ ਭਾਈ ਚਲੋ ਜੇ ਬਾਈ ਜ਼ਿਮੀਦਾਰ ਦੇ ਹੋਊਗਾ ਤਾਂ ਹੀ ਗਰੀਬ ਦਿਹਾੜੀ ਤੇ ਜਾਊਗਾ, ਜੇ ਜ਼ਿਮੀਦਾਰ ਦੇ ਨਾ ਹੋਇਆ ਕੁਛ ਦਿਹਾੜੀ ਤੇ ਵੀ ਕਿੱਥੇ ਜਾਣਗੇ। ਜਿਹੜੇ ਬੱਲੀਆਂ ਚੁੱਕਦੇ ਨੇ ਉਹ ਬੱਲੀਆਂ ਵੀ ਕਿੱਥੇ ਚੁੱਕ ਕੇ ਲਿਆਉਣਗੇ? ਜੇ ਫਸਲ ਬਾੜੀ ਨਾ ਹੁੰਦੀ ਜ਼ਿਮੀਦਾਰ ਦੇ ਤਾਂ ਕਿੱਥੋਂ ਲਿਆਉਣਗੇ ਉਹ ਚੁੱਕ ਕੇ? ਇਹ ਚੀਜ਼ ਹੈ ਵੀ ਆਪਾਂ ਤਾਂ ਐਂ ਕਹਿੰਦੇ ਵੀ ਜੇ ਜ਼ਿਮੀਦਾਰ ਦੇ ਹੋਊਗੀ ਤਾਂ ਹੀ ਸਾਰਿਆਂ ਦਾ ਸਰਕਲ ਆ। ਹੁਣ ਮੂਨਕ ਵੀ ਕਈ ਵਾਰੀ ਆਪਣੇ ਮਿੱਤਰ ਨੇ ਜਿਹੜੇ ਸੇਠ ਉਹਨਾਂ ਨਾਲ ਗੱਲਾਂ ਲੱਗ ਜਾਂਦੇ ਆ ਵੀ ਕਿਵੇਂ ਬਈ ਬਾਬੂ ਜੀ, ਐਂ ਕਰਕੇ ਕਹਿੰਦੇ ਨੇ ਬਾਈ ਜੇ ਪਾਣੀ ਉਤਰਿਆ ਸਾਨੂੰ ਵੀ ਸੁੱਖ ਦਾ ਸਾਹ ਆਇਆ, ਜੇ ਪਾਣੀ ਆ ਜਾਂਦਾ ਬਾਈ ਤਾਂ ਅਸੀਂ ਵੀ ਖਤਮ ਹੋ ਜਾਂਦਾ ਸਾਡਾ ਵੀ ਸਿਸਟਮ। ਕਿਉਂ ਜ਼ਿਮੀਂਦਾਰ ਦੇ ਸਿਰ ਤੇ ਹੀ ਚੱਲਦਾ ਬਾਈ ਸਾਰਾ ਸਿਸਟਮ। ਜ਼ਿਮੀਂਦਾਰ ਇਹ ਆਪਣੇ ਲਾ ਲਓ ਵੀ ਜੇ ਪੈਸਾ ਹੋਊਗਾ ਤਾਂ ਆਪਾਂ ਐ ਕਰਾਂਗੇ ਵੀ ਆਹ ਚੀਜ਼ ਲੈ ਲਓ, ਇਹ ਵਿਆਹ ਰੱਖਦਾ ਕਿਸੇ ਨੇ ਬਈ, ਕਿਸੇ ਨੇ ਕੋਈ ਅਖੰਡ ਪਾਠ ਕਰਾਉਂਦਾ, ਕੋਈ ਕੁਛ ਕਰਾਉਂਦਾ ਹਨਾ। ਕੋਈ ਹੁਣ ਜਿਵੇਂ ਤਿਉਹਾਰ ਆਣਗੇ, ਦੁਸਹਿਰਾ ਆ ਗਿਆ, ਦੀਵਾਲੀ ਆ ਗਈ, ਹਰੇਕ ਬੰਦੇ ਨੂੰ ਐ ਰਹਿੰਦਾ ਵੀ ਆਹ ਖਰੀਦ ਲਈਏ, ਨਵਾਂ ਤਿਉਹਾਰ ਤੇ ਆਹ ਚੀਜ਼ ਲੈ ਲਈਏ, ਆਹ ਚੀਜ਼ ਹੋ ਰਹੀ ਆ ਬਾਈ। ਹੁਣ ਜਿਵੇਂ ਜੀਐਸਟੀ ਘਟ ਗਿਆ, ਹਰੇਕ ਬੰਦੇ ਨੂੰ ਆਏ ਆ ਵੀ ਆਹ ਚੀਜ਼ ਲੈ ਕੇ ਘਰੇ ਰੱਖ ਕਰ ਲਈ ਆਪਾਂ, ਇੰਨੇ ਘਟ ਗਈ। ਗੱਡੀਆਂ ਲਾ ਲਓ, ਟਰੈਕਟਰ ਲਾ ਲਓ ਬਈ, ਇਹ ਘਟ ਗਏ, ਮੋਟਰਸਾਈਕਲ ਘਟ ਗਏ। ਜਿਹਦੀ ਜਿੰਨੀ ਕੁ ਮਿਆ ਹੁੰਦਾ ਵੀ ਹੱਥ ਪੈਂਦਾ ਵੀ ਆਪਾਂ ਇੰਨੀ ਕੁ ਚੀਜ਼ ਲੈ ਸਕਦੇ ਆ, ਉਹ ਬੰਦਾ ਉਨੀ ਕੁ ਜੋਗਾ ਹੁੰਦਾ ਵੀ ਆਪਾਂ ਆਹ ਚੀਜ਼ ਲੈ ਲਾਂਗੇ ਬਈ, ਆਹ ਚੀਜ਼ਾਂ ਨੇ। ਕੋਈ ਕਾਰ ਲੈਣ ਵਾਲਾ ਹੁੰਦਾ, ਕੋਈ ਟਰੈਕਟਰ ਲੈਣ ਵਾਲਾ ਹੁੰਦਾ, ਕੋਈ ਮੋਟਰਸਾਈਕਲ, ਕੋਈ ਸਾਈਕਲ ਲੈਣ ਵਾਲਾ ਵੀ ਭਾਈ ਹੁੰਦਾ। ਇਹ ਚੀਜ਼ਾਂ ਨੇ ਬਾਈ। ਬਾਕੀ ਆਪਣੇ ਆਏ ਹੋਏ ਆ ਖੇਤ ਦੇ ਵਿੱਚ ਬਾਈ, ਉਹੀ ਸਵੇਰ ਵਾਲਾ ਕੰਮ ਹੈ ਆਪਣਾ ਡੰਗਰਾਂ ਦਾ। ਪਹਿਲਾਂ ਆਪਾਂ ਨੂੰ ਡੰਗਰਾਂ ਦੀ ਸੋਚ ਹੁੰਦੀ ਆ ਬਾਈ ਆਪਣੇ ਦੀ, ਉਹਨਾਂ ਦਾ ਹਰਾ ਚਾਰਾ ਲੈ ਕੇ ਜਾਣਾ ਜ਼ਰੂਰੀ ਹੁੰਦਾ ਬਾਈ। ਫਿਰ ਸਾਰਾ ਦਿਨ ਆਪਾਂ ਚਾਹੇ ਕੋਈ ਕੰਮ ਕਰੀ ਜਾਈਏ, ਚਾਹੇ ਖੇਤ 'ਚ ਵੀ ਕੋਈ ਕੰਮ ਕਰਨਾ ਹੋਵੇ, ਉਹ ਵੀ ਕਰਨਾ ਜ਼ਰੂਰੀ ਹੈ। ਫਿਰ ਹੁਣ ਅੱਜ ਤੋਂ ਚਲੋ ਵੀ ਥੋੜਾ ਜਿਹਾ ਚਾਰ ਘਟਾ ਦਾਂ, ਕੱਲ ਤੋਂ ਲਾ ਲਓ ਵੀ ਕੱਲ ਨੂੰ ਹੁਣ ਜਿਵੇਂ ਸ਼ਾਮ ਨੂੰ ਆਪਣਾ ਮੱਕਾ ਵੱਢ ਜਾ ਕਰਾਂਗੇ, ਜਿੰਨਾ ਕੁ ਹੈਗਾ ਦੋ ਕੁ ਭਰੀਆਂ ਉਹਦੀਆਂ ਵੱਢ ਜਾ ਕਰਾਂਗੇ, ਕੁਛ ਚਾਰ ਰਹਿ ਰਲਾ ਕੇ ਲੈ ਜਾ ਕਰਾਂਗੇ ਵੀ ਚੱਲ ਐਂ ਵੀ ਬਈ ਇਹਨੂੰ ਵੀ ਬਾਹਰ ਆਉਣੀ ਜ਼ਰੂਰੀ ਹੈ, ਫਿਰ ਜਵੀ ਬੀਜਾਂਗੇ ਜਵੀ। ਚੱਲ ਐਂ ਵੀ ਆਹ ਮਹੀਨਾ ਜਿਹੜਾ ਚੱਲ ਰਿਹਾ, ਅੱਧੇ ਕੁ ਮਹੀਨੇ ਬੀਜੇ ਵੀ ਅੱਸੂ ਦੇ ਪੰਦਰਾਂ ਅੱਸੂ ਤੱਕ ਲਾ ਲਓ, ਵੀਹ ਅੱਸੂ ਤੱਕ ਬੀਜਦਾ, ਕੋਈ ਚੱਕਰ ਨਹੀਂ ਵੀ ਚੱਲ ਐਂ ਵੀ ਉਦੋਂ ਵਧੀਆ ਹੋ ਜੂਗੀ ਠੰਡ ਜੀ ਚ, ਗੇਤੀ ਹੁੰਦੀ ਵੀ ਨਹੀਂ ਬਾਈ। ਬਾਕੀ ਬਾਈ ਆਪਣੀ ਆ ਜੀਰੀ ਆ, ਸਾਰੇ ਕਮੈਂਟਾਂ ਦੇ ਵਿੱਚ ਦੱਸਿਓ ਬਾਈ ਕਿੰਨੇ ਕੁ ਦਿਨ ਲਊਗੀ, ਤੁਹਾਨੂੰ ਦਿਖਾਣੇ ਆ ਬਾਈ ਆਪਣੀ ਜੀਰੀ। ਇਹ ਅਠਾਰਾਂ ਸੰਤਾਲੀ ਆ ਬਾਈ ਆਪਣੀ, ਦਿਖਾ ਦਨੇ ਆ ਬਾਈ। ਹੁਣ ਚੱਲੀਏ। ਆਹ ਦੇਖੋ ਬਾਈ, ਦੱਸਿਓ ਕਮੈਂਟਾਂ 'ਚ ਆਪਣੀ ਇਹ ਸੋਲਾਂ ਬਾਨਵੇਂ ਆ ਬਾਈ, ਕੈ ਕੁ ਦਿਨ ਲੈ ਜੂਗੀ। ਉਹ ਦੂਰ ਚਮਕਦੀ ਹੋਣੀ ਬਾਈ ਤੁਹਾਨੂੰ ਫੈਕਟਰੀ ਦੇ ਕੋਲੇ ਜੇ, ਉਹ ਲਵਲੀ ਦੀ ਹੈ, ਦੂਜੀ ਪੰਦਰਾਂ ਸੌ ਨੌ। ਇਹ ਚੀਜ਼ ਆ ਬਾਈ। ਬਾਕੀ ਬਾਈ ਆਪਣੇ ਭਾਈ ਨੇ ਬੰਟੀ ਨੇ ਕੰਬਾਈਨ ਲਿਆਂਦੀ ਆ ਬਾਈ, ਸਾਰੇ ਕਮੈਂਟਾਂ 'ਚ ਵਧਾਈਆਂ ਦਿਓ ਬਾਈ ਉਹਨੂੰ। ਮਸ਼ੀਨ ਵੀ ਦਿਖਾਵਾਂਗੇ ਤੁਹਾਨੂੰ, ਗੁਰਦੇਵ ਕੰਬਾਈਨ ਲਿਆਇਆ ਬਾਈ ਨਾਭੇ ਤੋਂ। ਬਾਕੀ ਬਾਈ ਆਪਣੀ ਇਹ ਫਸਲ ਹੈ, ਵਧੀਆ ਹੈ। ਆ ਮੁੱਛਲ ਵੀ ਨਿੱਸਰ ਲੱਗ ਰਹੀ ਆ ਬਾਈ, ਇਹ ਤੇ ਵੀ ਸਪਰੇਅ ਹੋ ਗਈ, ਇੱਕ ਸਪਰੇਅ ਹੋਰ ਲਊਗੀ ਇਹ ਲਾਜ਼ਮੀ ਬਾਈ ਨਿੱਸਰੇ ਤੋਂ। ਤੇ ਬਾਕੀ ਬਾਈ ਆਪਾਂ ਕੋਠਾ ਆਪਣਾ ਇਹ ਢਾਹ ਕੇ ਇੱਧਰ ਬਣਾਵਾਂਗੇ। ਬਾਕੀ ਬਈ ਆਪਣਾ ਮਿੱਤਰ ਜਿਹੜਾ ਵੈੜੀਆਂ ਦਾ ਕੰਮ ਕਰਦਾ, ਉਹ ਵੈੜੀ ਲੈਂਦਾ ਵੇਚਦਾ ਰਹਿੰਦਾ ਬਾਈ, ਦੋ ਤਿੰਨ ਲਿਆਏ ਦੀ ਵੇਚਤੀਆਂ ਉਹਨੇ, ਉਹਦੇ ਕੋਲੇ ਬਲੌਗ ਬਣਾਉਣ ਦਾ ਟਾਈਮ ਹੀ ਨਹੀਂ ਲੱਗਿਆ, ਕੰਮ ਹੋ ਗਏ ਬਾਈ ਦੋ ਤਿੰਨ ਦਿਨ ਸਾਨੂੰ। ਹੁਣ ਉਹ ਕਹਿੰਦਾ ਸੀ, ਕਹਿੰਦਾ ਵੀ ਅੱਜ ਦੇਖਣ ਜਾਣਾ ਕੋਈ ਵੈੜੀ, ਉਹ ਦਿਖਾਵਾਂਗੇ ਤੁਹਾਨੂੰ ਵੀ ਆਹ ਚੀਜ਼ਾਂ ਨੇ ਬਾਈ। ਬਾਕੀ ਆਪਣੇ ਕੋਲੇ ਤਾਂ ਬਾਈ ਇਹੀ ਲਾ ਲਓ ਵੀ ਵੀਡੀਓ ਦਾ ਸਿਸਟਮ ਆਪਣਾ ਇਹ ਹੈ ਵੀ ਆਪਾਂ ਤਾਂ ਜਿਹੜੀ ਕੋਈ ਚੀਜ਼ ਆ ਜਿਆਦੇ ਆਪਣਾ ਹੈ ਨਹੀਂਗਾ ਸਰਕਲ ਵੀ ਆਪਾਂ ਦੂਰ ਪਾਰ ਜਾਂਦੇ ਆ, ਆਪਾਂ ਆਪਦੇ ਖੇਤ ਤੱਕ ਮਤਲਬ ਹੈ ਜਾਂ ਡੰਗਰਾਂ ਤੇ ਕੰਮ ਕਰਦੇ ਆ ਆਪਾਂ, ਜਾਂ ਆਪਦਾ ਖੇਤੀ ਦਾ ਜਾਂ ਨੇੜੇ ਤੇੜੇ ਵਗ ਜਾਂਦੇ ਆ। ਹੁਣ ਸਾਡੀ ਸਲਾਹ ਹੋ ਰਹੀ ਆ ਬਾਈ ਲੁਧਿਆਣੇ ਮੇਲੇ ਤੇ ਜਾਣ ਦੀ ਸਲਾਹ ਹੈ। ਲੁਧਿਆਣਾ ਮੇਲਾ ਵੀ ਦਿਖਾਵਾਂਗੇ ਤੁਹਾਨੂੰ ਯੂਨੀਵਰਸਿਟੀ ਵਾਲਾ, ਵੀ ਉੱਥੇ ਆਹ ਚੀਜ਼ਾਂ ਨੇ ਬਾਈ, ਹਨਾ, ਇਹ ਸਾਰੀਆਂ ਚੀਜ਼ਾਂ ਉੱਥੇ ਤੁਹਾਨੂੰ ਦਿਖਾਵਾਂਗੇ ਵੀ ਬਾਈ। ਬਾਕੀ ਆਈਆਂ ਬਾਈ, ਪਤਾ ਹੈ ਕਹਿੰਦਾ ਵੀ ਸਾਰਿਆਂ ਨੂੰ ਭਾਈ ਮਿਹਨਤ ਵੀ ਜ਼ਰੂਰੀ ਆ, ਕਰਨੀ ਚਾਹੀਦੀ ਆ। ਮਿਹਨਤ ਬਿਨਾਂ ਹੈ ਵੀ ਕੁਛ ਨਹੀਂ ਬਾਈ। ਜੇ ਆਪਾਂ ਕਹਿ ਦਈਏ ਵੀ ਜੇ ਬੰਦਾ ਮਿਹਨਤ ਕਰੂਗਾ ਤਾਂ ਹੀ ਕੁਛ ਹੋਊਗਾ ਬਾਈ। ਡੰਗਰ ਵੀ ਲਾ ਲਓ, ਜੇ ਡੰਗਰਾਂ ਨੂੰ ਆਪਾਂ ਹਰਾ ਚਾਰਾ ਪਾਵਾਂਗੇ ਫੇਰ ਹੀ ਦੁੱਧ ਦੇਣਗੇ, ਦੁੱਧ ਵੀ ਫੇਰ ਹੀ ਗਾਹਾਂ ਆਪਾਂ ਡੇਅਰੀ ਦੇ ਵਿੱਚ ਪਾ ਸਕਦੇ ਹਾਂ। ਜ਼ਰੂਰੀ ਆ ਬਾਈ ਉਹਨਾਂ ਨੂੰ ਵੀ। ਬਾਕੀ ਆਪਣੇ ਕੋਲੇ ਵੀਡੀਓ 'ਚ ਬਾਈ ਪਾਈਆਂ ਹੋਈਆਂ ਨੇ ਦੋ ਮੱਝਾਂ ਵਿਕਿਆਊ ਨੇ ਬਾਈ, ਇੱਕ ਤਾਜੀ ਸੂਣ ਵਾਲੀ ਹੈ, ਇੱਕ ਬਾਖੜੀ ਆ ਬਾਈ। ਜੇ ਕਿਸੇ ਭੈਣ ਭਾਈ ਨੂੰ ਲੋੜ ਹੋਵੇ ਦੱਸ ਸਕਦਾ ਬਾਈ ਵੀ ਕਮੈਂਟਾਂ ਦੇ ਵਿੱਚ ਵੀ ਆਪਾਂ ਨੂੰ ਆਹ ਚੀਜ਼ ਦੀ ਲੋੜ ਹੈ ਬਾਈ, ਇਹ ਜਿਹੜੀ ਮੰਨ ਲਓ ਵੀ ਤਾਜੀ ਵਾਲੀ ਜਾਂ ਬਾਖੜੀ ਵਾਲੀ, ਇਹ ਚੀਜ਼ ਆ ਬਾਈ। ਬਾਖੜੀ ਥੱਲੇ ਆਪਣੀ ਥੱਲੇ ਹੈਗਾ ਬਾਈ ਸੱਤ ਲੀਟਰ ਦੁੱਧ ਹੈਗਾ ਬਾਈ, ਤਾਜੀ ਸੂਣ ਵਾਲੀ ਆ ਬਾਈ, ਲਊਗੀ ਪੰਜ ਸੱਤ ਦਿਨ ਉਹ। ਉਹ ਥੋੜੀ ਜਿਹੀ ਵੱਡੀ ਮੈਂਸ ਆ ਬਾਈ, ਦੂਜੀ ਉਹ ਆਪਣੀ ਲਿਆਂਦੀ ਹੋਈ ਆ ਉਹ ਮੈਂਸ, ਉਹ ਵੀ ਸੀਲ ਆ ਬਾਈ ਜਿਹੜੀ ਬਾਖੜੀ ਹੋ ਰਹੀ ਹੈ। ਬਾਕੀ ਬਈ ਐਂ ਆ, ਜੇ ਰੋਜ਼ ਉਹਨੂੰ ਐ ਵੀਡੀਓ ਪਾਈ ਜਾਂਦੇ ਆ ਫਿਰ ਅਗਲੇ ਨੂੰ ਐਂ ਦਾ ਪਤਾ ਨਹੀਂ ਰੋਜ਼ ਹੀ ਡੰਗਰਾਂ ਦੇ ਬਾਈ। ਹੁਣ ਆਪਾਂ ਨੂੰ ਇਹੀ ਕੰਮ ਹੈ ਜਿਹੜਾ ਆਪਣੇ ਡੰਗਰਾਂ ਦਾ ਕੰਮ ਹੈ, ਤਾਂ ਉਹ ਡੰਗਰਾਂ ਵਾਲਾ ਵੀ ਜ਼ਰੂਰੀ ਆ, ਉਹਨਾਂ ਦੀ ਵੀਡੀਓ ਜ਼ਰੂਰੀ ਦਿਖਾਣੀ ਪੈਂਦੀ ਹੈ ਵੀ ਭਾਈ ਅਸੀਂ ਆਹ ਕੰਮ ਕਰਦੇ ਹਾਂ। ਜਿਹੜਾ ਆਪਾਂ ਕੰਮ ਕਰਾਂਗੇ ਬਾਈ ਉਹੀ ਦਿਖਾਵਾਂਗੇ। ਹੁਣ ਆਪਦੇ ਖੇਤ ਆ ਰਹੇ ਹਾਂ ਔਰ ਉਹ ਖੇਤੋਂ ਜਾਵਾਂਗੇ, ਕੱਖ ਕੰਡਾ ਲੈ ਕੇ ਜਾਂਦੇ ਹਾਂ। ਹੁਣ ਬਾਬਾ ਜੀ ਨਾਲ ਵੀ ਜਾਵਾਂਗੇ ਬਾਈ, ਉਹ ਵੀ ਦਿਖਾਵਾਂਗੇ ਤੁਹਾਨੂੰ ਵੀ ਭਾਈ ਅਸੀਂ ਇੱਥੇ ਜਾ ਰਹੇ ਹਾਂ। ਹੁਣ ਹੁਣ ਆਪਾਂ ਜਾ ਰਹੇ ਹਾਂ ਬਾਈ, ਘਰ ਨੂੰ ਜਾਂਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਸੜਕ ਤੇ ਜਾਂਦੇ ਜਾਂਦੇ ਬਾਈ ਵੀ ਰੋਡ ਤੇ। ਠੀਕ ਹੈ ਬਾਈ। ਲੈ ਵੀ ਮਿੱਤਰੋ, ਆ ਲੱਗ ਰਿਹਾ ਬਾਈ ਘਰੇ ਸਫਾਈ ਕਰਨ ਫੁਲਵਾੜੀ ਦੀ ਆਪਣੀ ਦੀ। ਆ ਦੇਖੋ, ਆ ਬਾਲ ਬੱਚੇ ਕ੍ਰਿਸ਼ਨ ਹੋਰੀ ਲੱਗ ਰਹੇ ਨੇ। ਉਹ ਪਾ ਲਿਆ ਧਨੀਆ, ਉਹ ਖੋਲਿਆ ਪਿਆ ਲਫਾਫਾ ਆ, ਉਹਦੇ ਲਾਵਾਂ ਓਲੀਆਂ ਪਰ ਬਈ।
ਹਾਂ, ਮੇਥਾ ਪਾਰਾ ਆ ਤੇ ਪਾਪਾ ਮੁੰਡੇ
ਆਹੋ।
ਬਾਹਰ ਬਥੇਰਾ ਜਾਂਦਾ ਸੀ।
ਚੱਲ ਪਰਤਾ ਜੰਮਦਾ ਸੀ, ਉੱਥੇ ਲਾਵਾਂ ਬਈ ਧਨੀਆ ਲਾਵਾਂਗੇ ਹੁਣ। ਪਾਲਕ ਦਾ ਲਾਤਾ ਬਈ ਦੋ ਓਲੀਆਂ, ਬਸ ਵਾਧੂ ਹੈ। ਆ ਲਾਵਾਂ ਬਈ ਧਨੀਆ, ਧਨੀਆ ਲਾ ਰਹੇ ਆ ਬਈ ਉਰੇ ਆ, ਉਰੇ ਲਾਵਾਂਗੇ ਇੱਥੇ ਉਂਗਲੀਆਂ ਕਰਕੇ ਤਿਆਰ ਘਰੇ ਲਾਵਾਂਗੇ ਬਈ। ਸਾਰਾ ਸਿਸਟਮ ਲੱਗ ਰਿਹਾ ਬਈ ਤਿਆਰ ਕਰ ਕਰ ਲਾਣ। ਦੋ ਦੋ ਓਲੀਆਂ ਲਾ ਦਾਂਗੇ ਬਈ, ਵੀ ਜ਼ਿਆਦੇ ਲਾ ਹੋ ਜਾਂਦਾ ਫਿਰ ਜ਼ਰੂਰੀ ਨੇ। ਵਾਹਿਗੁਰੂ ਸਤਨਾਮ, ਇਹਦੀ ਕਿਰਪਾ। ਲੈ ਬਈ ਲੱਗ ਰਿਹਾ ਹੁਣ ਪਾਣੇ ਅੰਬੀ। ਸਤਨਾਮ ਸੱਚਾ ਪਾਤਸ਼ਾਹ।
ਢੀਲੇ ਹੀ ਬਹੁਤ ਹੈ ਉਰੇ।
ਹੂੰ।
ਨਾ ਕੋਈ ਚੱਕਰ ਨਹੀਂ,
ਇੱਥੇ ਵੀ ਐਂ ਬੱਤੀ ਨਹੀਂ ਹੁੰਦੀ।
ਇਹ ਤਾਂ ਗੋਲੀ ਕਰ ਦੋ।
ਇਹ ਕੱਖ ਹੀ ਤੁਰ ਗਈ। ਨਹੀਂ ਨਹੀਂ ਹੋ ਜਾਂਦੇ
ਦੋ ਵੱਟਾਂ ਲਾ ਦੀਆਂ ਬਈ ਅਸੀਂ ਧਨੀਏ ਦੀਆਂ। ਹੁਣ ਆ ਮੇਥੇ ਬਈ, ਇਹ ਲਾ ਮੇਥੀ ਬਈ। ਹੂੰ ਅਸਾਂ ਮਾੜੀ ਮਾੜੀ ਮਿੱਟੀ ਪਾਵਾਂਗੇ ਤਾਂ ਫੇਰ ਦੇਖਦੇ ਆ ਬਈ ਕੀ ਜੰਮਦਾ ਹੈ, ਕੀ ਹੁੰਦਾ ਉਰੇ। ਮੇਥੇ ਹੋ ਗਏ ਬਈ, ਪਾਲਕ ਲਾਤਾ ਬਈ, ਹੁਣ ਮੇਥੇ ਲਾਵਾਂਗੇ ਬਈ। ਮੇਥੇ ਦੀ ਲਾ ਦਨੇ ਤਿੰਨ ਓਲੀ, ਬਚ ਗਈਆਂ ਗੈਲ ਆਪਣੇ ਕੋਲੇ ਇੱਕ, ਦੋ, ਦੋ ਓਲੀ, ਇੱਕ ਓਲੀ, ਇੱਕ ਓਲੀ ਪਰ ਕੀ ਲਾਵਾਂਗੇ?
ਮੇਥੇ ਕੀ ਲਾ ਦੇ ਜਾਰੇ।
ਹੂੰ
ਮੇਥੇ ਕੀ ਲਾ ਦੇ। ਆ ਘਰ ਵਾਲਾ ਮੇਥਾ ਲਾਵੇਂਗਾ?
ਮੇਥਾ ਨਾ ਨਵਾਂ ਲਿਆਓ, ਕੀ ਪਤਾ ਇਹ ਜੰਮੇ ਨਾ ਜੰਮੇ ਜੀ।
ਇਹ ਪਰਸੋਂ ਫਿਰ ਜੰਮਿਆ ਤੀਆ।
ਮੰਮੀ ਪਿਛਲੇ ਸਾਲ ਵਾਲੇ ਦਾ ਨਹੀਂ ਪਤਾ ਹੁੰਦਾ। ਹੁਣ ਲਾਣੇ ਆ ਬਈ ਮੇਥੇ, ਨਾਲੇ ਲਾਵਾਂ ਮੂਲੀ ਬਈ।
ਹੂੰ। ਇੱਥੇ ਬਣਾ ਵਟਾ ਮੂਲੀ ਦੀ।
ਬਸ ਅੱਗੇ ਨਹੀਂ ਕਰਨੀ, ਇਧਰੋਂ ਇੱਧਰ ਬੰਦ ਕਰਾਂਗੇ ਤਾਂ ਉਰੇ ਮੇਥੇ ਬਣਾਵਾਂਗੇ ਬਈ। ਬਾਪੂ ਕਾ ਤੂੰ ਗੇਟਾਂ ਨੂੰ ਕੁੱਟਣਾ,
ਉਹ ਉੱਥੇ ਹੋਊਗਾ।
ਗੇਟ ਤਾਂ ਖਾਸੀ ਖੜਕਦਾ।
ਮੈਂ ਤਾਂ ਨਹੀਂ
ਟੈਂਪੂ ਤਾਂ ਵਗ ਗਿਆ ਤਾਂ ਲੈ ਕੇ
ਕੌਣ?
ਸਿਲੰਡਰ ਵਾਲਾ ਭਾਈ ਤਾਂ।
ਟੈਂਪੂ ਹੁਣ ਗਿਆ ਗੇਟ ਗਿਆ।
ਵਾਹਿਗੁਰੂ ਬਾਈ, ਸਤਨਾਮ ਸੱਚੇ ਪਾਤਸ਼ਾਹ।
ਆ ਜੜੋਂ ਕੱਢ ਦੇ ਤੂੰ ਇੱਥੋਂ, ਹਾਂ ਹਾਂ ਕੱਢ।
ਇਹ ਤਾਂ ਸੁੱਕ ਗਏ ਹੁਣ।
ਜੰਮੀ ਪਈ ਆ ਮਿੱਟੀ।
ਹੂੰ।
ਜੰਮੀ ਪਈ ਆ।
ਮਿੱਟੀ ਟਾਈਟ ਹੋ ਗਈ ਹੁਣ, ਦਵਾਈ ਵੀ ਪੋਲੀ ਕਰੂਗੀ ਇਹਨੂੰ ਹੌਲੀ ਹੌਲੀ ਫਿਰ। ਹੁਣ ਲੱਗ ਰਿਹਾ ਬਈ ਹੁਣ ਦਵਾ ਦਾ ਮੇਥਾ, ਮੇਥੀ, ਪਾਲਕ, ਧਨੀਆ, ਸਾਰੇ ਸਿਸਟਮ ਕਰ ਦਾਂਗੇ ਤਿਆਰ ਬਈ, ਫੇਰ ਕਰਾਂਗੇ ਬਈ। ਮਿਸਤਰੀ ਨੇ ਕਿਹਾ ਉਹਨਾਂ ਨੂੰ ਕੈਮੀਕਲ ਘਾਹ ਪੇ ਪਾਉਂਦੇ ਨੇ ਬਈ। ਮਿੱਤਰ ਪਿਆਰਿਓ, ਕਰਤੀ ਸਫਾਈ ਆ ਦੇਖੋ, ਬਣ ਗਈ ਫਲਵਾੜੀ ਵਧੀਆ। ਇੰਨਾ ਅੜੰਗਾ ਨਿਕਲਿਆ ਬਈ ਵਿੱਚੋਂ ਕੱਖ ਕੰਡਾ। ਫਿਰ ਆਇਆ ਵੀ ਜਾਂ ਤਾਂ ਸਾਡੇ ਬੱਚੇ ਮੈਡਮ ਜੀ ਮੰਨਦੇ ਨਹੀਂ ਹੈਗੇ, ਜੇ ਫਿਰ ਲੱਗ ਜਾਓ ਫਿਰ ਕਹਦਾ ਨਿਊ ਕਰੂੰ ਬਾਈ, ਨਿਊ ਕਰਦੇ। ਸਾਰੀ ਸੋਫ ਸੁਥਰਾ ਕਰਕੇ ਅਭੀ ਹੁਣ ਖਾਣਾ ਦਾਣਾ ਖਾਏਂਗੇ, ਨਹਾਏਂਗੇ ਬਈ। ਸਾਰਾ ਸਾਫ਼ ਕਰਤਾ ਬਈ ਹੁਣ ਅਸੀਂ ਨੇ। ਇਹ ਮੇਥੇ ਵੀ ਲਾਤੇ, ਪਾਲਕ ਵੀ ਲਾਤੇ, ਇਹਨਾਂ ਨੂੰ ਪਾਣੀ ਲਾ ਦਾਂਗੇ ਜਾਂ ਟੂਟੀ ਆਊਗੀ ਬਈ ਉਦੋਂ ਪਾਣੀ ਤਾਜ਼ੇ ਪਾਣੀ ਨਾਲ ਭਰ ਦਾਂਗੇ ਇਹਨੂੰ ਵਧੀਆ। ਥੋੜੇ ਥੋੜੇ ਪਾਣੀ ਪਾ ਕੇ ਭਰਾਂਗੇ ਬਾਈ। ਉਹ ਚਾਰੇ ਆ, ਰੋਟੀ ਖਾਵਾਂਗੇ ਹੁਣ ਹੱਥ ਪੱਲੇ ਧੋ ਕੇ। ਕੱਲ ਦਵਾਈ ਕਰੀ ਤੀ ਬਾਈ ਇਹਨਾਂ ਦੇ। ਆਹ ਨਿੰਬੂ ਆਪਣਾ, ਅਲਟੋ ਖੜੀ ਆ ਆਪਣੀ। ਜੇ ਕੋਈ ਇਹਦਾ ਹੱਲ ਹੁੰਦਾ ਹੋਵੇ ਬਾਈ ਦੱਸਿਓ ਯਾਰ, ਆਪਾਂ ਨੇ ਨੌ ਕਰਾਉਣੀ ਆ ਇਹ। ਚੱਲਦੇ ਆ ਬਾਈ ਹੁਣ ਰੋਟੀ ਖਾਂਦੇ ਆ, ਫਿਰ ਦੇਖਦੇ ਆ, ਮਿਲਦੇ ਆ ਤੁਹਾਨੂੰ। ਲਓ ਬਾਈ, ਸੰਗਤ ਖੜੀ ਆ, ਬਾਬਾ ਜੀ ਅੰਦਰ ਨੇ, ਆ ਰਹੇ ਨੇ ਬਾਬਾ ਜੀ, ਉਹ ਆ ਗਏ ਬਾਈ ਬਾਹਰ। ਸਤਨਾਮ ਸੱਚੇ ਪਾਤਸ਼ਾਹ। ਬਾਬਾ ਜੀ ਆ ਰਹੇ ਨੇ ਬਾਈ, ਨਾਲ ਨਾਲ ਸੰਗਤ ਆ ਰਹੀ ਹੈ। ਸਤਨਾਮ ਸੱਚੇ ਪਾਤਸ਼ਾਹ ਵਾਹਿਗੁਰੂ।
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਖੜੇ ਨੇ ਬਾਈ, ਬੂਟ ਵਾਟ ਲੱਗ ਰਹੇ ਨੇ ਪਾਣ ਆਪਦੇ। ਸੰਗਤ ਆਲੇ ਦੁਆਲੇ ਹੈ। ਬਾਬਾ ਜੀ ਡਾਲੀ ਵਾਲੇ ਨਾਲ ਨੇ। ਜਾ ਰਹੇ ਨੇ ਬਾਈ ਸੰਗਤ ਨਾਲ ਬਾਬਾ ਜੀ ਦੇ। ਬਾਬਾ ਜੀ ਦੇ ਨਾਲ ਆ ਰਹੀ ਆ ਬਾਈ ਸੰਗਤ।
ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਲੜਾਈ 'ਚ ਦੁਰਯੋਧਨ ਮਾਰੇ ਗਏ। ਉਹ ਮਾਂ ਬਾਪ ਕੋਈ ਵੀ ਕਲਪਨਾ ਹੁੰਦੀ ਹੈ। ਤਾਂ ਕਹਿਣ ਲੱਗਿਆ ਮਹਾਰਾਜ ਵੀ ਮੇਰੇ ਨਾਲ ਇੰਨਾ ਐ ਕਿਉਂ ਹੋਇਆ, ਇੰਨਾ ਮੈਨੂੰ ਦੁੱਖ ਕਿਉਂ ਹੋਇਆ, ਮੇਰੀ ਸਾਰੀ ਔਲਾਦ ਮਰ ਗਈ। ਮਹਾਰਾਜ ਕਹਿਣ ਲੱਗੇ ਤੂੰ ਅਸਲ ਬੀਜਿਆ ਹੁੰਦਾ, ਬੀਜੇ ਦਾ ਫਲ ਵੱਢਣਾ ਪੈਂਦਾ, ਭੋਗਣਾ ਪੈਂਦਾ ਹੈ। ਕਹਿੰਦੇ ਬੀਜਿਆ ਹੁੰਦਾ ਹੈ। ਕਹਿੰਦਾ ਜੀ ਤਾਂ ਠੀਕ ਆ, ਪਰ ਮੈਨੂੰ ਸੌ ਜਨਮ ਦਾ ਪਤਾ ਹੈ, ਮੈਂ ਕੋਈ ਮਾੜਾ ਕੰਮ ਨਹੀਂ ਕਰਿਆ। ਮਹਾਰਾਜ ਫੇਰ ਕਹਿਣ ਲੱਗੇ, ਕਹਿਣ ਲੱਗੇ ਭਾਈ ਬੀਜਿਆ ਹੁੰਦਾ, ਬੀਜਿਆ ਵੱਢਣਾ ਪੈਂਦਾ। ਦੁਬਾਰੇ ਫੇਰ ਉਹ ਨੇੜੇ ਤਾਂ ਹੁਣ ਰਹਿੰਦੀ ਨੀ, ਹੁਣ ਤੁਹਾਨੂੰ ਸੰਗਤਾਂ ਇਕੱਠੇ ਰਹਿੰਦੀ, ਨੇੜੇ ਤਾਂ ਰਹਿੰਦੀ ਸੀ ਮਹਾਰਾਜ। ਮਹਾਰਾਜ ਫੇਰ ਕਹਿਣ ਲੱਗੇ, ਕਹਿੰਦੇ ਭਾਈ ਬੀਜਿਆ ਵੱਢਣਾ ਪੈਂਦਾ ਹੈ, ਬੀਜਾਂਗੇ। ਦੁਬਾਰੇ ਮਹਾਰਾਜ ਮੰਨੇ ਨਾ ਉਹ, ਹੁਣ ਪਿਆਰ ਤਾਂ ਹੈਗਾ ਸੀ ਮਹਾਰਾਜ ਦਾ। ਕਹਿੰਦੇ ਚੰਗਾ ਤੇ ਫਿਰ ਦਿਖਾ ਦਾਂਗੇ। ਮਹਾਰਾਜ ਕਹਿੰਦੇ ਤੈਨੂੰ ਦਿਖਾ ਦਾਂਗੇ। ਕਹਿੰਦੇ ਕੈਸ਼ ਚੱਲਦੀ ਹੈ। ਇਹ ਸਾਰਾ ਕਰਮਾਂ ਦਾ ਫਲ ਪੁੰਨ ਬੀਜਿਆ ਹੋਇਆ ਜਿਹੜਾ ਆਪਾਂ ਨੂੰ ਮਹਾਰਾਜ ਤੋਂ ਲੱਗਿਆ ਹੋਇਆ। ਦੇਖੋ ਕੰਮ ਸਾਰੇ ਹੁੰਦੇ ਨੇ, ਬੋਰੀਆਂ ਬਣਦੀਆਂ ਨੇ, ਬੋਰੀਆਂ ਨਹੀਂ, ਇਹ ਮਹਾਰਾਜ ਦੀ ਕਿਰਪਾ। ਉਹ ਫਿਰ ਹੋਰ ਤਾਂ ਵਗ ਜਾਂਦੇ, ਮੁੰਡੇ ਦਾ ਗੇੜੇ ਦੇ ਕੇ ਵਗ ਜਾਂਦੇ, ਉਹ ਹੋਰ ਚੀਜ਼ ਹੈ, ਆਹ ਕੁਛ ਹੋਰ ਚੀਜ਼ ਹੈ। ਇਹ ਮਹਾਰਾਜ ਦੀ ਸੇਵਾ, ਇਹ ਮਹਾਰਾਜ ਦੀ ਆਪਦੀ। ਤਾਂ ਕਹਿਣ ਲੱਗੇ ਚੰਗਾ ਤੈਨੂੰ ਦਿਖਾ ਦਾਂਗੇ। ਉਹਦੀ ਆ ਬਾਂਹ ਫੜੀ, ਕਹਿੰਦਾ ਅੱਖਾਂ ਬੰਦ ਕਰ। ਮਹਾਰਾਜ ਕਹਿਣ ਲੱਗੇ ਜੇ ਹੁਣ ਕੈਸ਼ ਚੱਲ ਪੈਂਦੀ ਆ, ਐਂ ਚੱਲ ਪਈ। ਕੀ ਦੇਖਦਾ ਪਿਛਲੇ ਜਨਮ ਵੀ ਉਹ ਰਾਜਾ ਹੈ, ਉਦੋਂ ਵੀ ਰਾਜਾ ਉਹ। ਉਹਨੇ ਜੀ ਸੌ ਬੱਚਾ ਹੰਸਾਂ ਦਾ ਪਾਲਿਆ ਹੋਇਆ, ਹੰਸਾਂ ਦਾ। ਇੱਕ ਪਾਸੇ ਜਗ੍ਹਾ ਬਣਾਈ ਹੋਈ ਹੈ, ਚੋਗਾ ਸਾਰਾ ਪਾਉਣ ਦੇ। ਤੇ ਇਹ ਜਿਹੜੇ ਹੰਸ ਨੇ, ਇੱਕ ਸਹਿੰਸਰ ਇੱਕ ਹੰਸ, ਇਹਨਾਂ ਦੇ ਬਹੁਤ ਵੱਡੇ ਡਾਰਾਂ ਹੋ ਜਾਂਦੀਆਂ, ਇੰਨਾ ਇੰਨੇ ਬੱਚੇ ਹੁੰਦੇ ਨੇ, ਇਕੱਠੇ ਰਹਿੰਦੇ ਨੇ।
ਉਹ ਜਦੋਂ ਕੋਈ ਮੌਸਮ ਬਦਲਦਾ, ਜਿਵੇਂ ਕੂੰਜਾਂ ਨੇ ਬਦਲ ਕੇ ਜਗ੍ਹਾ ਤੇ ਵਗ ਜਾਂਦੀਆਂ ਨੇ, ਇਹਨਾਂ ਦਾ ਵੀ ਇਹੀ ਹੈ ਕਿ ਮੌਸਮ ਦੇ ਹਿਸਾਬ ਤੇ ਇੱਕ ਦੂਜੀ ਜਗ੍ਹਾ ਵਗ ਜਾਂਦੇ। ਉਹਨਾਂ ਨੇ ਦੇਖਿਆ ਵੀ ਬੱਚੇ ਠੀਕ ਨੇ, ਹੰਸ ਤੇ ਹੰਸਣੀ ਆਪ ਤਾਂ ਬਾਗੇ, ਬੱਚੇ ਦੀ ਪਰਵਰਿਸ਼ ਉਸੇ ਤਰ੍ਹਾਂ ਹੁੰਦੀ ਹੈ। ਉਹਦਾ ਕੰਮ ਕੀਤੀ ਰੋਜ਼ ਦਾ ਰਾਜੇ ਦਾ, ਉਹ ਮਾਸ ਤੋਂ ਬਿਨਾਂ ਪ੍ਰਸ਼ਾਦਾ ਨਹੀਂ ਖਾਂਦਾ, ਰੋਟੀ ਨਹੀਂ ਖਾਂਦਾ ਸੀ। ਰੋਜ਼ ਸ਼ਿਕਾਰੀ ਉਹਦੇ ਨਾਲ ਰੱਖਿਆ, ਸ਼ਿਕਾਰ ਮਾਰ ਕੇ ਲਿਆਉਂਦਾ, ਫੇਰ ਉਹ ਮਾਸ ਦੇ ਨਾਲ ਰੋਟੀ ਖਾਂਦਾ ਸੀ। ਉਹਦੇ ਦੀ ਸਵਾਬ ਬਣਿਆ, ਉਹਦੇ ਉਹਨੂੰ ਸ਼ਿਕਾਰ ਨਾ ਮਿਲਿਆ ਸ਼ਿਕਾਰ। ਸ਼ਾਮ ਨੂੰ ਜਦੋਂ ਆਏ, ਕਹਿਣ ਲੱਗੇ ਵੀ ਅੱਜ ਤਾਂ ਰੋਟੀ ਮੈਨੂੰ ਖਾਣੀ ਔਖੀ ਹੋ ਗਈ, ਮੈਂ ਤਾਂ ਕਦੇ ਖਾਧੀ ਨਹੀਂ। ਸ਼ਿਕਾਰੀ ਨੂੰ ਕਹਿਣ ਲੱਗਿਆ ਵੀ ਅੱਜ ਤਾਂ ਭੁੱਖੇ ਰਹਿਣਾ ਪਊਗਾ। ਕਹਿੰਦਾ ਕੋਈ ਇਲਾਜ ਦੇਖ ਜੇ ਕੋਈ ਹੀਲਾ ਬਣਦਾ, ਕਿਸੇ ਨੂੰ ਕੋਈ ਭਲ ਲੱਗੀ ਹੋਵੇ ਉਹਨੂੰ ਫਿਰ ਜਾਨ ਨਿਕਲਣ ਹੋ ਜਾਂਦੀ ਕੋਈ ਵੀ ਚੀਜ਼। ਕਹਿਣ ਲੱਗੇ ਉਹ ਸ਼ਿਕਾਰੀ ਦੀ ਨਿਗਾਹ ਗਈ ਬੱਚਿਆਂ ਦੇ, ਹੰਸਾਂ ਦੇ ਬੱਚਿਆਂ ਦੇ। ਕਹਿੰਦੇ ਆਪਣੇ ਹੰਸਾਂ ਦੇ ਬੱਚੇ ਹੈਗੇ, ਆਪਾਂ ਇੱਕ ਕਿਉਂ ਕਰਦਾ, ਦੇਖੋ ਕੋਈ ਵਿਧੀ ਬਣਦੀ ਹੈ ਨਾ। ਹੁਣ ਉਹਨੂੰ ਚੀਜ਼ ਮਿਲਣੀ ਚਾਹੀਦੀ ਆ, ਜਿਹੜਾ ਕੋਈ ਖਾਂਦਾ ਕਿਤੋਂ ਮਰਜ਼ੀ ਲਿਆ ਕੇ ਦੇਵੇ, ਕਹੀ ਮਰਜ਼ੀ ਲਿਆ ਕੇ ਦੇਵੇ, ਹੈਂ, ਉਹਦਾ ਚੀਜ਼ ਮਿਲਣ ਦਾ ਕੀ ਮਤਲਬ ਹੈ ਨਾ, ਭਾਅ ਨੂੰ ਲੱਗੀ ਹੋਈ। ਉਹਨਾਂ ਨੇ ਜੀ ਇੱਕ ਬੱਚਾ ਮਾਰ ਲਿਆ, ਉਹਦਾ ਮਾਸ ਬਣਾਇਆ, ਉਹਨੇ ਜੋ ਖਾਧਾ ਨਾ, ਕਹਿੰਦਾ ਬਣੀ ਵਧੀਆ। ਉਹ ਰਾਜਾ ਪਤਾ ਕੀ ਕਹਿੰਦਾ, ਕਹਿੰਦਾ ਹੈਗਾ ਇੱਕ ਰੋਜ਼ ਬਣਾ ਦੇਖੋ ਤੀਜੇ ਬਿਨਾਂ ਨਹੀਂ ਕੋਈ ਪੜਦਾ, ਜਿਹੜੇ ਸਿਰ ਆਇਆ ਹੁੰਦਾ ਆਇਆ ਹੁੰਦਾ। ਸੌ ਦੇ ਹੁਣ ਤਿੰਨ ਮਹੀਨੇ ਦਸ ਦਿਨ ਬਣ ਗਏ ਨਾ, ਤੀਹ ਦੀ ਨੱਬੇ, ਤਿੰਨ ਮਹੀਨੇ ਦਸ ਦਿਨਾਂ ਦੇ ਵਿੱਚ ਸੌ ਦਾ ਸੌ ਬੱਚਾ ਖਾ ਕੇ ਦੇਖਣ ਲੱਗ ਰਹੇ ਉਹ। ਐ ਕੈਸਟ ਮੂਹਰੇ ਆ ਰਹੀ ਹੈ। ਉਹ ਕਹਿਣਗੇ ਆਹ ਦੇਖ ਤਾਂ ਸੌ ਬੱਚਾ ਖਾਧਾ। ਉਧਰੋਂ ਹੰਸ ਦੇ ਹੰਸ ਜਦੋਂ ਆਏ, ਹੁਣ ਕੋਈ ਮਾਂ ਬਾਪ ਆ ਜੇ ਜੂਨੀ ਕੋਈ ਹੈ, ਮਮਤਾ ਤਾਂ ਇੱਕ ਹੀ ਹੈ ਹਰ ਇੱਕ ਦੀ, ਬੱਚਿਆਂ ਵਾਸਤੇ ਉਹੀ ਮਮਤਾ ਹੈ। ਠੀਕ ਹੈ, ਉਹਨਾਂ ਦੀ ਭਾਸ਼ਾ ਆਪਾਂ ਦੱਸ ਸਕਦੇ ਨੇ, ਬੋਲ ਕੇ ਸਮਝਦੇ ਨੇ, ਉਹ ਆਪਾਂ ਸਮਝ ਨਹੀਂ ਸਕਦੇ। ਹੁਣ ਹਰੇਕ ਪਹਿਲਾਂ ਬੱਚਿਆਂ ਲਈ ਵੀ ਜਾਣਾ ਚਾਹੁੰਦਾ, ਤੇ ਜਿਹੜਾ ਦੋਏ ਜੀ ਆਏ ਹੋ ਹੰਸ ਦੇ ਹੰਸਣੀ, ਤਾਂ ਬੱਚੇ ਹੈ ਨਾ ਬਈ। ਹੁਣ ਜੇ ਮਾਂ ਬਾਪ ਨੂੰ ਜਵਾਕ ਨਾ ਦਿਖੇ ਫਿਰ ਉਹਨੂੰ ਪੁੱਛੇ ਜੀ ਨਾ, ਤਾਂ ਹੁਣ ਕੀ ਪਤਾ ਆਤਮਾ ਕਿੰਨੀ ਦੁਖੀ ਹੋਈ ਹੋਣੀ। ਦਰਿਆ ਦੇ ਕੰਢੇ ਤੇ ਮਹਿਲ ਸੀ ਰਾਜੇ ਦਾ, ਉਹ ਹੰਸ ਦੇ ਹੰਸ ਨੇ ਦਰਿਆ ਦੋਏ ਛਾਲ ਮਾਰ ਕੇ ਦਰਿਆ ਵਿੱਚ ਮਰ ਗਏ। ਉਹ ਮਰਦੇ ਦਿਖੇ, ਕਹਿੰਦੇ ਆਹ ਦੇਖ ਤੈਂ ਸੌ ਬੱਚਾ ਖਾਧਾ ਸੀ, ਅੱਜ ਪਾਪ ਅੱਜ ਉਹ ਪਾਪ ਲੱਗਿਆ। ਕਹਿੰਦਾ ਜੀ ਫਿਰ ਮੈਂ ਅੰਨਾ ਕਿਉਂ ਆ? ਦੇਖੋ ਮੈਂ ਅੰਨਾ ਕਹਿੰਦੇ ਹੁਣ ਇਹ ਵੀ ਦੱਸਦਾ ਨਾ ਤੈਨੂੰ
ਹਾਂਜੀ।
ਵੀ ਜਾਮਣ ਅੰਨਾ ਕਿਉਂ ਆ? ਕਹਿੰਦੇ ਇਹ ਵੀ ਦੱਸਦਾ ਮੈਂ, ਇਹ ਵੀ ਦੇਖ ਲੈ। ਕਹਿੰਦੇ ਤੀਹ ਦਾ ਬਾਰਾਂ ਬਾਰਾਂ ਸਾਲ ਦੇ ਅੱਠ ਦਸ ਮੁੰਡੇ ਨੇ ਇਕੱਠੇ, ਛੋਟੇ ਜਵਾਕ ਬਾਰਾਂ ਬਾਰਾਂ ਸਾਲ ਦੇ ਦਾ ਹੈ ਕੀ ਆ ਨਹੀਂ ਬਰਸਾਤ ਚ ਆਪਾਂ ਟਿੱਡੇ ਕਹਿੰਦੇ ਨੇ ਘੋੜੇ ਚ ਪੀਏ ਜੀ ਹੈਂ, ਬਰਸਾਤ ਚ ਨਿਕਲਦੇ ਨੇ, ਅੱਕਾਂ ਤੇ ਬੈਠਦੇ ਨੇ।
ਪੀਲੇ ਪੀਲੇ ਜੀ।
ਉਹ ਮੁੰਡੇ ਇਕੱਠੇ ਹੋਏ, ਉਹ ਨਾ ਐ ਪੈਰਾਂ ਦੇ ਪੰਜ ਡੋਰੀਆਂ ਬੰਨ ਕੇ ਨਾ ਆ ਛਾਲਾਂ ਮਰਾਉਂਦੇ ਨੇ, ਖੇਡਦੇ ਨਾ ਐ ਛਾਲਾਂ ਮਰਾਉਂਦੇ ਆ। ਉਹ ਦੂਜੇ ਦੇ ਡੋਰਾਂ ਤਾਂ ਗਈਆਂ ਟੁੱਟ ਕੱਚੀਆਂ ਦੀਆਂ, ਜਿਹੜਾ ਇਹਦੇ ਉਹ ਡੋਰ ਦੀ ਪੱਕੀ ਕੁਦਰਤੀ ਟੁੱਟੀ ਨਹੀਂ। ਉਹ ਭਾਈ ਇਹਨੇ ਫੜ ਲਿਆ, ਉਹ ਤਾਂ ਉੱਡ ਗਏ ਦੂਜੇ ਦਾ,
ਹਾਂਜੀ।
ਇਹਨੇ ਫੜ ਲਿਆ। ਫੜ ਕੀ ਗਿਆ, ਸੂਲ ਚੱਕੀ, ਸੂਲ ਦੇਖਣ ਲੱਗ ਰਿਹਾ ਆਏ ਦੋ ਅੱਖਾਂ ਤੇ ਦੀਆਂ ਟਪਾ। ਕਹਿੰਦੇ ਆਹ ਦੇਖ ਤਾਜ਼ਾ ਮੜੋਨਾ। ਫੇਰ ਕਹਿਣ ਲੱਗਿਆ ਕੋਈ ਜਦੋਂ ਬੰਦਾ ਗੁਨਾਹ ਮੰਨਦਾ ਵੀ ਹੈ, ਕਹਿੰਦੇ ਫਿਰ ਮੈਨੂੰ ਇਹਦਾ ਫਲ ਪਹਿਲਾਂ ਕਿਉਂ ਨਹੀਂ ਮਿਲਿਆ ਜੇ ਮੈਂ ਹੈ? ਕਹਿੰਦੇ ਰਾਜਨ ਉਹ ਤੇਰੇ ਪੁੰਨ ਜ਼ਿਆਦੇ ਕਰੇ ਹੋਏ ਤੇ ਜਿਹਨਾਂ ਜਦੋਂ ਪੁੰਨ ਮੁੱਕੇ ਨੀ, ਉਹਨਾਂ ਚਿਰ ਪਾਪ ਦਾ ਫਲ ਨਹੀਂ ਮਿਲਿਆ ਤੈਨੂੰ। ਤਾਂ ਭਾਈ ਜਿਹਾ ਜਿਹਾ ਕੋਈ ਬੀਜਦਾ ਉਹਦਾ ਫਲ ਤਾਂ ਭੋਗਣਾ ਪੈਂਦਾ। ਆਹ ਵੱਡਾ ਪੁੰਨਾ ਕੋਈ ਕਰਿਆ ਹੋਇਆ ਜਿਹੜਾ ਆਪਣਾ ਮਹਾਰਾਜ ਭਲਾ ਕਰ ਦੇਣਗੇ ਬਸ। ਇਹ ਬੀਜਿਆ ਹੋਇਆ, ਇਹ ਕੋਈ ਜਾਣ ਕੇ ਗੱਲ ਨਹੀਂ ਹੈ ਵੀ ਕੋਈ ਸਿਆਣਪ ਵਾਲੀ ਗੱਲ ਨਹੀਂ ਹੈ, ਇਹ ਬੀਜਿਆ ਹੋਇਆ ਉਹਦੀ ਵਿਧੀ ਬਣਾਤੀ ਮਹਾਰਾਜ ਨੇ। ਪਹਿਲਾਂ ਅਸੀਂ ਇੱਥੇ ਆ ਗਏ। ਜਦੋਂ ਕੋਈ ਚੀਜ਼ ਦਾ ਸਮਾਂ ਆਉਂਦਾ ਮਿਲਣ ਦਾ, ਉਦੋਂ ਚੀਜ਼ ਮਿਲਦੀ ਹੈ। ਤਾਂ ਭਾਈ ਆਪਾਂ ਹੁਣ ਦੁੱਖ ਦੇਖਣਾ ਬਹੁਤ ਔਖਾ ਹੁੰਦਾ ਵੀ ਆਇਆ ਹੁੰਦਾ ਆਇਆ ਹੁੰਦਾ, ਆਪਾਂ ਇਹ ਚੀਜ਼ ਦਾ ਸੋਚ ਲੈਂਦੇ ਹਾਂ, ਪਰ ਇਹ ਨਹੀਂ ਨਾ ਸੋਚਦੇ ਕਰਦੇ ਹੋਏ ਜਿਹੜੇ ਹੁਣ ਅਸੀਂ ਕਰਦੇ ਹਾਂ।
ਹਾਂਜੀ।
ਨਸ਼ਾ ਹੈ ਇੱਕ ਨੂੰ, ਕਿਸੇ ਨੂੰ ਤਾਂ ਰੂਪ ਦਾ ਨਸ਼ਾ, ਕਿਸੇ ਨੂੰ ਰੰਗ ਦਾ ਨਸ਼ਾ, ਕਿਸੇ ਨੂੰ ਮਾਇਆ ਦਾ ਨਸ਼ਾ, ਕਿਸੇ ਨੂੰ ਹਕੂਮਤ ਦਾ ਨਸ਼ਾ, ਕਿਸੇ ਨੂੰ ਪਾਵਰ ਦਾ ਨਸ਼ਾ, ਕਿਸੇ ਨੂੰ ਜ਼ੋਰ ਦਾ ਨਸ਼ਾ ਹੈ। ਉਹ ਨਸ਼ੇ ਦੇ ਅੰਨ੍ਹੇ ਹੋਏ ਹੋਇਆ ਅਸੀਂ ਮਾੜਾ ਚੰਗੇ ਗੱਲ ਦਿਖਦੀ ਨਹੀਂ ਹੈ, ਬੀਜਦੇ ਹਾਂ ਉਹ ਫਿਰ ਉਹਦਾ ਫਲ ਤਾਂ ਭੁਗਤਣਾ ਪੈਂਦਾ। ਤਾਂ ਭਾਈ ਮਹਾਰਾਜ ਕੀ ਬਖਸ਼ੋ, ਮਹਾਰਾਜ ਤੇ ਕਿਰਪਾ ਰੱਖੋ, ਬੁਰੇ ਤੋਂ ਬਚੋ, ਪਾਪ ਤੋਂ ਬਚੋ। ਬਸ ਪਾਪ ਦਾ ਫਲ ਦੁੱਖ ਹੈ, ਫਲ ਝੱਲਣਾ ਬਹੁਤ ਔਖਾ ਪਾਪ ਦਾ, ਕਹਿਣਾ ਸੌਖਾ ਹੁੰਦਾ ਹੈ, ਫਲ ਭੋਗਣਾ ਬਹੁਤ ਔਖਾ। ਤਾਂ ਭਾਈ ਬਿਨਾਂ ਬੀਜੇ ਕੋਈ ਵੀ ਨਹੀਂ ਬਣਦਾ, ਸਭ ਬੀਜੇ। ਤੇ ਮਹਾਰਾਜ ਦੇ ਘਰੇ ਕਿਸੇ ਨਾਲ ਬੇਇਨਸਾਫੀ ਨਹੀਂ, ਕਿਸੇ ਦੀ ਪੱਖ ਨਹੀਂ, ਕੋਈ ਵੱਡਾ ਛੋਟਾ ਨਹੀਂ, ਕੋਈ ਮਾੜਾ ਚੰਗਾ ਨਹੀਂ। ਮਹਾਰਾਜ ਕਰੇ ਸੱਚ ਦਾ ਤਰਾਜੂ, ਆਪੇ ਬੀਜ ਆਪੇ ਮਹਾਰਾਜ ਕਹਿੰਦਾ ਆਪੇ ਬੀਜੇਗਾ ਆਪੇ ਵੱਢਣਾ ਪਊਗਾ, ਨਾ ਤੂੰ ਕਿਸੇ ਦਾ ਵੱਢੇ ਨਾ ਕੋਈ ਤੇਰਾ।
ਭਲੇ ਬਣ ਕੇ ਰਹੋ, ਦੇਵਤਾ ਦੀ ਡਿਊਟੀ ਮਿਲਿਆ। ਹੁਣ ਤਾਂ ਇਹ ਤੋਂ ਬਾਅਦ ਬਾਹਰ ਕੋਈ ਦੇ ਵੀ ਨਹੀਂ ਸਕਦੇ। ਜਦੋਂ ਗੁਰੂ ਮਹਾਰਾਜ ਬਾहें ਫੜ ਲਈ ਤਾਂ ਜਦੋਂ ਕਿਰਪਾ ਨਹੀਂ ਹੋ ਸਕਦੀ, ਨਾ ਕੋਈ ਦੇਣ ਨੂੰ ਰਿਹਾ, ਨਾ ਕੋਈ ਮੰਗਣ ਨੂੰ। ਹੁਣ ਤਾਂ ਅੱਗੇ ਤਾਂ ਸਾਂਭਣ ਦੀ ਗੱਲ ਹੈ, ਤਾਂ ਸਾਂਭਣ ਦੀ ਆ। ਠੀਕ ਆ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਛਕੋ ਪ੍ਰਸ਼ਾਦ ਵਾਹਿਗੁਰੂ।